ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਹੋਣਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਹੋਣਾਂ ਨੂੰ ਮੰਗ ਪੱਤਰ ਦੇ ਕੇ ਕਿਹਾ ਕਿ ਜੋ ਸੌਦਾ ਸਾਦ ਨੂੰ ਮਾਫੀ ਦਿੱਤੀ ਗਈ ਸੀ ਕਿ ਤੇ ਉਸ ਦੇ ਮਾਫੀ ਨਾਮੇ ਦੇ ਵਿੱਚ 90 ਲੱਖ ਦੇ ਇਸ਼ਤਿਹਾਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਗਾਏ ਗਏ ਸਕੇ ਉਹ ਪੈਸੇ ਉਹ ਸਾਰੀ ਮਾਇਆ 90 ਲੱਖ ਦੇ ਕਰੀਬ ਜੋ ਸੰਗਤਾਂ ਦੇ ਪੈਸੇ ਲੱਗੇ ਸੀ ਜੋ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੁਲਕ ਦੇ ਵਿੱਚੋਂ ਖਰਚੇ ਗਏ ਸੀ ਉਹ ਸਾਰੇ ਪੈਸੇ ਵਾਪਸ ਗੋਲਕ ਦੇ ਵਿੱਚ ਪਾਏ ਜਾਣ। ਬਾਕੀ ਕੀ ਕਹਿਣਾ ਹੈ ਬਲਦੇਵ ਸਰਸਾ ਦਾ ਸੁਣਾਉਂਦੇ ਚੱਲਦੇ ਆ। ਅਸੀਂ ਇਹ ਬੇਨਤੀ ਕੀਤੀ ਆ ਕਿ ਸਰਸੇ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਤੇ ਸਿੱਖ ਕੌਮ ਨੇ ਉਹਦਾ ਵਿਰੋਧ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਜਿਹੜਾ ਸੀ ਉਹ 90 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖਬਾਰਾਂ ਨੂੰ ਇਸ ਕਰਕੇ ਦਿੱਤੇ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਸੇ ਸਾਧ ਨੂੰ ਮਾਫੀ ਦਿੱਤੀ ਗਈ ਆ ਇਹ ਠੀਕ ਹੈ ਤੇ ਕੌਮ ਇਨ ਬਿਨ ਇਹਨਾਂ ਹੁਕਮਾਂ ਦੀ ਪਾਲਣਾ ਕਰੇ ਲੇਕਿਨ ਸਿੱਖ ਕੌਮ ਨੇ ਆਪਣਾ ਜਿਹੜਾ ਵਿਰੋਧ ਸੀ ਉਹ ਜਾਰੀ ਰੱਖਿਆ ਉਸ ਤੋਂ ਬਾਅਦ ਉਹ ਜਿਹੜਾ ਕੀਤਾ ਹੋਇਆ ਫੈਸਲਾ ਸੀ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਜਥੇਦਾਰਾਂ ਨੂੰ ਜਿਹੜਾ ਸੀ ਉਹ ਵਾਪਸ ਲੈਣਾ ਜਥੇਦਾਰਾਂ ਨੇ ਜਿਹੜੀ ਉਹਨੂੰ ਗੁੰਡੇ ਨੂੰ ਕਾਤਲ ਨੂੰ ਬਲਾਤਕਾਰੀ ਨੂੰ ਜਿਹੜੀ ਮਾਫੀ ਦਿੱਤੀ ਸੀ ਗੁਰਮੀਤ ਰਾਮ ਰਹੀਮ ਨੂੰ ਉਹ ਵਾਪਸ ਲੈ ਲਈ ਜਦੋਂ ਉਹ ਵਾਪਸ ਲੈ ਲਈ ਤੇ ਜਿਹੜੇ 90 ਲੱਖ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਚੋਂ ਗਏ ਉਹ ਨਜਾਇਜ਼ ਗਏ ਨੇ ਉਹ ਗਲਤ ਤਰੀਕੇ ਨਾਲ ਇਹਨਾਂ ਨੇ ਗੁਰੂ ਕੀ ਗੋਲਕ ਦੀ ਦੁਰਵਰਤੋਂ ਕੀਤੀ ਆ ਉਹ 90 ਲੱਖ ਰੁਪਈਆ ਪਹਿਲਾਂ ਇਹਨਾਂ ਕੋਲੋਂ ਜਿਹੜਾ 18% ਸਮੇਤ ਵਿਆਜ ਵਸੂਲ ਕੀਤਾ ਜਾਵੇ ਅਸੀਂ ਇਹ ਪੱਤਰ 'ਚ ਵੀ ਲਿਖਿਆ ਤੇ ਨਾਲ ਇਹ ਵੀ ਗੱਲ ਕਹੀ ਆ ਕਿ ਜਿਹੜੇ ਪੰਜ ਆਦਮੀ ਆ ਦੋ ਤਿੰਨ ਦਿਨ ਪਹਿਲਾਂ ਕਰਨਾਲ ਸਿੰਘ ਪੰਜੌਲੀ ਆਦ ਜਿਹੜੇ ਨੇ ਉਹ ਪੱਤਰ ਦੇ ਕੇ ਗਏ ਨੇ ਜਥੇਦਾਰ ਨੂੰ ਪਈ ਸੁਖਬੀਰ ਸਿੰਘ ਦੇ ਸੁਖਬੀਰ ਬਾਦਲ ਦੇ ਖਿਲਾਫ ਪਈ ਸੁਖਬੀਰ ਸਿੰਘ ਬਾਦਲ ਨੇ ਹੀ ਸਾਰਾ ਕੁਝ ਕੀਤਾ ਪਈ ਇਹਨੂੰ ਸਖਤ ਸਜ਼ਾ ਦਾਈਦੀ ਆ ਅਸੀਂ ਇਹ ਗੱਲ ਕਹੀ ਆ ਕਿ ਇਹ ਸਾਰੇ ਬਰਾਬਰ ਦੇ ਦੋਸ਼ੀ ਨੇ ਇਹਨਾਂ 'ਚ ਕੋਈ ਵੀ ਘਟ ਨਹੀਂ ਚਾਹੇ ਉਹ ਬਾਗੀ ਕੋਹੋਂ ਨਾਲੇ ਨੇ ਤਚਾ ਆਪਣੇ ਆਪ ਨੂੰ ਅਕਾਲੀ ਘੋਣ ਵਾਲਿਆ ਇਹਨਾਂ ਸਾਰਿਆਂ ਤੋਂ ਪਹਿਲਾਂ 90 ਲੱਖ ਦੇ ਇਸ਼ਤਿਹਾਰ ਜਿਹੜੇ ਨੇ ਸਮੇਤ ਵਿਆਜ ਵਸੂਲ ਕਰਕੇ ਗੁਰੂ ਕੀ ਗੋਲਕ 'ਚ ਉਹ ਪੈਸੇ ਜਮ੍ਹਾਂ ਕਰਾਏ ਜਾਣ ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਮਾਫੀ ਪੱਤਰ ਦਿੱਤੇ ਨੇ ਉਹ ਉਹਨਾਂ ਤੇ ਵਿਚਾਰ ਕੀਤੀ ਜਾਵੇ ਤੇ ਨਾਲ ਅਸੀਂ ਇਹ ਵੀ ਗੱਲ ਬੜੇ ਵਿਸਤਾਰ ਨਾਲ ਕਹੀ ਹੈ ਕਿਤਾਬਾਂ ਵੀ ਵਿਖਾਈਆਂ ਨੇ ਨਾਲ ਅਸੀਂ ਇਹ ਵੀ ਗੱਲ ਕਹੀ ਆ ਕਿ ਜੇਕਰ ਉਸ ਟਾਈਮ ਤੇ ਚੰਦੂ ਜਿਹਨੇ ਪੰਚਮ ਪਾਤਸ਼ਾਹ ਨੂੰ ਸੀਹ ਦੇ ਦੇ ਕੇ ਸ਼ਹੀਦ ਕੀਤਾ ਤੇ 6ਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹਦੇ ਨੱਕ ਚ ਨੱਥ ਪਾ ਕੇ ਤੈਨੂੰ ਦਿੱਲੀੋਂ ਹੋਰ ਲੈ ਕੇ ਜਾਣਾ ਔਰ ਜਿਹੜਾ ਗੁਰੂ ਦਾ ਸਿੱਖ ਮਿਲੇ ਉਹ ਇਹਨੂੰ ਪੰਜ ਛੇਤਰ ਮਾਰੇ ਕੀ ਉਹ ਚੰਦੂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ ਪਰ ਉਸ ਟਾਈਮ ਤੇ ਗੁਰੂ ਸਾਹਿਬ ਨੇ ਖੁਦ 6ਵੇਂ ਪਾਤਸ਼ਾਹ ਨੇ ਜਿਹੜਾ ਸੀ ਉਸ ਚੰਦੂ ਨੂੰ ਮਾਫੀ ਨਹੀਂ ਦਿੱਤੀ ਉਸ ਤੋਂ ਬਾਅਦ ਮਸੰਦ ਆਏ ਮਸੰਦਾਂ ਨੂੰ ਵੀ ਪਹਿਲਾਂ ਤੀਸਰੇ ਪਾਤਸ਼ਾਹ ਨੇ ਬਤੌਰੇ ਪ੍ਰਚਾਰਕ ਥਾਪਿਆ ਸੀ ਜਦੋਂ ਉਹਨਾਂ ਨੇ ਮਨਾਈਆਂ ਕੀਤੀਆਂ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਤੇਲ ਦੇ ਕੜਾਹੇ ਚ ਪਾ ਕੇ ਸਾੜਿਆ ਤੇ ਕੀ ਉਹਨਾਂ ਜਿਹੜੇ ਉਹ ਮਸੰਦ ਸੀ ਉਹਨਾਂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ ਪਰ ਗੁਰੂ ਸਾਹਿਬ ਨੇ ਕਿਸੇ ਨੂੰ ਮਾਫ ਨਹੀਂ ਕੀਤਾ ਇਸੇ ਤਰ੍ਹਾਂ ਮਸਾ ਰੰਗੜਾ ਉਹਨੇ ਦਰਬਾਰ ਸਾਹਿਬ ਦੀ ਬੇਦਵੀ ਕੀਤੀ ਉਹਦਾ ਸਿਰ ਵੱਢ ਕੇ ਲੈ ਗਏ ਫਿਰ ਉਸ ਤੋਂ ਬਾਅਦ ਮਹੰਤਨ ਨਰੇਣੂ ਕੇ ਆਏ ਤੇ ਉਹਨਾਂ ਨੇ ਜਦੋਂ ਮਨਾਈਆਂ ਕੀਤੀਆਂ ਤੇ ਉਸ ਸਹਾਤਾਂ ਦੇ ਕੇ ਗੁਰੂ ਘਰ ਆਜ਼ਾਦ ਕਰਾਇਆ ਤੇ ਫੇਰ ਇਹ ਸ਼੍ਰੋਮਣੀ ਕਮੇਟੀ ਹੋਂਦ ਚਾਹੀ ਸੀ ਅਸੀਂ ਇਹ ਵੀ ਕਿਹਾ ਕਿ ਚੰਦੂ ਨੇ ਜਮ ਸੰਧਾ ਨੇ ਮਸੇ ਰੰਗੜ ਨੇ ਜਮ ਹੰਤਾ ਨੇ 10 ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪਸ਼ਬਦ ਲਿਖ ਕੇ ਕਿਤਾਬ ਨਹੀਂ ਲਿਖੀ ਪਰ ਜਿਹੜੇ ਅੱਜ ਅਕਬਾਲੀ ਹੋਏ ਨੇ ਅੱਜ ਇਹਨਾਂ ਦੇ ਜਾਦੂ ਸਿਰ ਚੜ ਬੋਲੇ ਨੇ ਅੱਜ ਵੱਖਰੇ ਵੱਖਰੇ ਤੌਰ ਤੇ ਹੁੰਦੇ ਆ ਉਹ ਉਹਨੂੰ ਗਦਾਰ ਕਹਿੰਦਾ ਉਹਨੂੰ ਗਦਾਰ ਕਹਿੰਦਾ ਤੇ ਇਹਨਾਂ ਲੋਕਾਂ ਨੇ ਤਾਂ ਸਾਰੇ ਇਤਿਹਾਸ ਨੂੰ ਚੰਦੂ ਦੇ ਇਤਿਹਾਸ ਨੂੰ ਮਸੰਦਾ ਦੇ ਇਤਿਹਾਸ ਨੂੰ ਮਸੇ ਰੰਗੜ ਦੇ ਇਤਿਹਾਸ ਨੂੰ ਮਹੰਤ ਨਰੈਣੂਆ ਦੇ ਇਤਿਹਾਸ ਨੂੰ ਮਾਤ ਪਾ ਕੇ ਉਹਨਾਂ ਤੋਂ ਵੱਧ ਦੋਸ਼ੀ ਨੇ ਸੋ ਇਹਨਾਂ ਲੋਕਾਂ ਨੂੰ ਜਿਹੜਾ ਮਾਫੀ ਨਹੀਂ ਚਾਹੀਦੀ ਅਸੀਂ ਇਹ ਬੇਨਤੀ ਕਰਕੇ